ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਸਾਰਿਆਂ ਦਾ ਆਪਣੇ ਚੈਨਲ Saggu vlogs ਦੇ ਉੱਪਰ। ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਜੀ। ਵਾਹਿਗੁਰੂ ਜੀ ਦੀ ਕਿਰਪਾ ਦੇ ਨਾਲ ਅਸੀਂ ਵੀ ਸਾਰੇ ਠੀਕ ਹੈ। ਹੋਰ ਸੁਣਾਓ ਜੀ, ਤੁਹਾਡਾ ਕੀ ਹਾਲ ਚਾਲ ਆ? ਦਿਨ ਅੱਜ ਸੋਮਵਾਰ ਆ ਤੇ ਇੱਕੀ ਤਰੀਕ ਹੈਗੀ, ਸਵੇਰ ਦੇ ਸਾਢੇ ਕੁ ਪੰਜ ਵਜੇ ਦਾ ਟਾਈਮ ਹੈਗਾ। ਪੋਚਾ ਬਸ ਲੌਬੀ 'ਚ ਤੇ ਪੋਰਚ ਰਹਿੰਦਾ ਸੀਗਾ ਲਗਾਉਣ ਦਾ, ਤੇ ਮੈਨੂੰ ਐਂ ਸੀ ਵੀ ਚਲੋ ਪੋਚਾ ਲਗਾ ਦਾਂ। ਸੁੱਤੇ ਪਏ ਸੀ ਹਜੇ ਸਾਰੇ ਤੇ ਇੱਕ ਰੂਮ ਰਹਿੰਦਾ, ਉਹ ਤਾਂ ਬਾਅਦ ਦੇ ਵਿੱਚ ਹੀ ਲਗਾਉਂਗੀ, ਉੱਥੇ ਤਾਂ ਹਜੇ ਝਾੜੂ ਵੀ ਨਹੀਂ ਲਗਾਇਆ ਗਾ। ਪੌਣੇ ਕੁ ਪੰਜ ਵਜੇ ਮੈਨੂੰ ਜਾਗ ਆ ਗਈ ਸੀ ਤੇ ਮੈਂ ਝਾੜੂ ਲਗਾ ਕੇ ਤੇ ਪੋਚਾ ਲਗਾਉਣ ਲੱਗ ਗਈ ਸੀ, ਕਿਉਂਕਿ ਕੱਲ੍ਹ ਪੋਚਾ ਨਹੀਂ ਲਗਾਇਆ ਗਿਆ ਸੀਗਾ। ਕੱਲ੍ਹ ਅਸੀਂ ਚਲੇ ਗਏ ਸੀ ਪਿੰਡ, ਸੁਬਾਹ ਸਾਢੇ ਕੁ ਅੱਠ ਵਜੇ ਚਲੇ ਗਏ ਸੀਗੇ ਤੇ ਤਾਂ ਕਰਕੇ ਕੱਲ੍ਹ ਪੋਚਾ ਨਹੀਂ ਲਗਾਇਆ ਸੀ। ਮੈਨੂੰ ਐਂ ਸੀ ਵੀ ਚਲੋ ਪਹਿਲਾਂ ਪੋਚਾ ਹੀ ਲਗਾ ਦਾਂ, ਬਾਕੀ ਚਾਹ ਤਾਂ ਮੈਂ ਬਾਅਦ ਦੇ ਵਿੱਚ ਹੀ ਬਣਾਉਣੀ ਹੁੰਦੀ ਜਦੋਂ ਸਾਰੇ ਉੱਠ ਜਾਂਦੇ ਹੈਗੇ। ਰੂਮ ਆ ਜਿਹੜਾ ਉਹਨੂੰ ਦੂਸਰਾ ਉਹਦੇ ਵਿੱਚ ਬਾਅਦ ਦੇ ਵਿੱਚ ਲਗਾ ਦੂੰਗੀ, ਤੇ ਪਹਿਲਾਂ ਇੱਥੇ ਲਗਾ ਕੇ ਤੇ ਪੋਰਚ ਰਹਿੰਦਾ ਤੇ ਥਾਂ ਧੋ ਦੂੰਗੀ, ਥਾਂ ਵੀ ਧੋਣ ਵਾਲਾ ਪਿਆ ਗਾ। ਜਦੋਂ ਧੁੱਪਾਂ ਜਿਹੀਆਂ ਪੈਂਦੀਆਂ ਉਦੋਂ ਤਾਂ ਐਂ ਲੱਗਦਾ ਗਰਮੀ ਵੀ ਬਹੁਤ ਲੱਗਦੀ ਆ, ਤੇ ਪਰ ਧੁੱਪ ਦਾ ਵੀ ਐਂ ਹੁੰਦਾ ਜ਼ਰੂਰੀ ਆ, ਨਹੀਂ ਤਾਂ ਸਿੱਲੇ ਜਿਹੇ ਰਹਿੰਦੇ ਆ ਫਰਸ਼। ਮਾੜੀ ਮੋਟੀ ਧੁੱਪ ਦੇ ਨਾਲ ਅਤੇ ਫਰਸ਼ ਸੁੱਕ ਜਾਂਦੇ ਹੈਗੇ। ਵੈਸੇ ਤਾਂ ਬੱਦਲਵਾਈ ਜਿਹੀ ਹੋ ਜਾਂਦੀ ਹੈ ਹੁਣ ਤੇ, ਪਰ ਫਿਰ ਵੀ ਐਂ ਹੁੰਦਾ ਵੀ ਚਲੋ ਮਾੜੀ ਮੋਟੀ ਜਦੋਂ ਧੁੱਪ ਪੈ ਜਾਂਦੀ ਹੈ ਤੇ ਸਿੱਲ ਜਿਹੀ ਚੱਕੀ ਜਾਂਦੀ ਹੈ ਸਾਰੀ। ਕੱਪੜੇ ਵਗੈਰਾ ਵੀ ਸਾਰੇ ਸੁੱਕ ਜਾਂਦੇ ਆ ਵਧੀਆ, ਮਾੜੀ ਮੋਟੀ ਧੁੱਪ ਲੱਗ ਜਾਂਦੀ ਹੈ ਕੱਪੜਿਆਂ ਨੂੰ ਜਦੋਂ। ਲੌਬੀ 'ਚ ਵੀ ਲੱਗ ਗਿਆ ਸੀ ਪੋਚਾ ਤੇ ਇੱਥੇ ਪੋਰਚ 'ਚ ਵੀ ਲਗਾ ਦਿੰਦੀ ਹਾਂ। ਕੱਪੜੇ ਵੀ ਅੱਜ ਦੋ ਦਿਨਾਂ ਦੇ ਹੋਏ ਪਏ ਆ, ਕਾਫੀ ਹੋਏ ਪਏ ਆ, ਤੇ ਮੈਨੂੰ ਐਂ ਵੀ ਕੱਪੜੇ ਬਾਅਦ ਦੇ ਵਿੱਚ ਧੋ ਲੂੰਗੀ। ਇੱਕ ਵਾਰੀ ਥਾਂ ਸਾਫ਼ ਹੋ ਜੇ ਤੇ ਫਿਰ ਕੰਮ ਬਾਅਦ ਦੇ ਵਿੱਚ ਐਂ ਜੇ ਲੱਗਦਾ ਹੁੰਦਾ ਵੀ ਆਪਾਂ ਫਰੀ ਆਂਗੇ, ਕੰਮ ਜਿੰਨਾ ਮਰਜ਼ੀ ਹੋਵੇ ਆਪਾਂ ਨੂੰ। ਤੇ ਜਿੰਨਾ ਚਿਰ ਘਰੇ ਖਲਿਆਰਾ ਪਿਆ ਹੋਵੇ ਤੇ ਦੇਖ ਦੇਖ ਕੇ ਐਂ ਹੋਈ ਜਾਂਦਾ, ਖਿੱਝ ਜਿਹੀ ਚੜ੍ਹੀ ਜਾਂਦੀ ਹੈ ਵੀ ਕੰਮ ਸਾਰਾ ਪਿਆ ਗਾ। ਜਦੋਂ ਘਰ ਸਾਫ਼ ਸੁਥਰਾ ਹੋ ਜਾਂਦਾ ਤੇ ਉਦੋਂ ਤਾਂ ਕੰਮ ਜਿੰਨਾ ਮਰਜ਼ੀ ਹੋਵੇ, ਬਾਅਦ ਦੇ ਵਿੱਚ ਆਪਾਂ ਨੂੰ ਐਂ ਹੁੰਦਾ ਵੀ ਕੰਮ ਕੁਛ ਵੀ ਨਹੀਂ, ਹੌਲੀ ਹੌਲੀ ਕਰੀ ਜਾਂਦੇ ਹੈਗੇ। ਕਿਉਂਕਿ ਫਿਰ ਐਂ ਹੁੰਦਾ ਵੀ ਦੇਖ ਕੇ ਸਾਫ਼ ਸਫਾਈ ਨੂੰ ਦੇਖ ਕੇ ਐਂ ਵੀ ਮਨ ਨੂੰ ਵੀ ਸ਼ਾਂਤੀ ਜਿਹੀ ਮਿਲਦੀ ਹੈ, ਘਬਰਾਹਟ ਨਹੀਂ ਹੁੰਦੀ ਗੀ। ਨਹੀਂ ਫਿਰ ਜਦੋਂ ਖਲਿਆਰਾ ਪਿਆ ਪਿਆ ਹੁੰਦਾ ਉਦੋਂ ਥੋੜ੍ਹੀ ਜਿਹੀ ਜ਼ਿਆਦਾ ਘਬਰਾਹਟ ਹੋਣ ਲੱਗ ਜਾਂਦੀ ਮੈਨੂੰ ਤਾਂ ਦੇਖ ਕੇ। ਪੋਚਾ ਲਗਾ ਕੇ ਅਤੇ ਥਾਂ ਧੋ ਕੇ ਅਤੇ ਉਸ ਤੋਂ ਬਾਅਦ ਧੂਪ ਜੋਤ ਲਗਾ ਲੂੰਗੀ। ਥੋੜ੍ਹੇ ਥੋੜ੍ਹੇ ਦਾ ਹੀ ਟਾਈਮ ਲੱਗ ਜਾਂਦਾ ਗਾ, ਘੰਟਾ ਡੇਢ ਘੰਟਾ ਲੱਗ ਜਾਂਦਾ ਝਾੜੂ ਪੋਚੇ 'ਤੇ, ਕਿਉਂਕਿ ਥਾਂ ਵਗੈਰਾ ਵੀ ਧੋਣਾ ਹੁੰਦਾ ਨਾਲ। ਅਤੇ ਬਾਕੀ ਇੰਨਾ ਵੀ ਹਜੇ ਕੋਈ ਉੱਠਿਆ ਨਹੀਂ ਸੀਗਾ, ਜੇ ਉੱਠ ਖੜ੍ਹਦੇ ਤਾਂ ਉੱਪਰ ਪੈੜਾਂ ਜਿਹੀਆਂ ਕਰੀ ਜਾਂਦੇ ਹੈਗੇ। ਗਿੱਲੇ ਪੋਚੇ ਦੇ ਉੱਪਰ ਜਦੋਂ ਪੈੜਾਂ ਕਰੀ ਜਾਂਦੇ ਫਿਰ ਸਫਾਈ ਜਿਹੀ ਵੀ ਉਨੀ ਨਹੀਂ ਆਉਂਦੀ ਪੋਚਾ ਲਗਾਏ ਦੀ। ਅਤੇ ਬਾਕੀ ਸਵੇਰ ਵੇਲੇ ਥੋੜ੍ਹਾ ਜਿਹਾ ਮੌਸਮ ਦਾ ਫਰਕ ਹੁੰਦਾ ਗਾ, ਐਂ ਹੁੰਦਾ ਵੀ ਸਵੇਰ ਵੇਲੇ ਕੰਮ ਜਿਹੜਾ ਹੋ ਜੇ ਅਤੇ ਉਹਦੇ ਨਾਲ ਦੀ ਰੀਸ ਨਹੀਂ ਗੀ। ਵਾਸ਼ਿੰਗ ਮਸ਼ੀਨ ਵੀ ਸਾਈਡ 'ਤੇ ਕਰਕੇ ਅਤੇ ਇੱਥੇ ਵੀ ਲਗਾ ਦੂੰ ਪੋਚਾ। ਵੈਸੇ ਤਾਂ ਇੱਥੇ ਬਾਅਦ ਦੇ ਵਿੱਚ ਵੀ ਲਗਾਉਣਾ ਹੀ ਪਊਗਾ ਜਦੋਂ ਕੱਪੜੇ ਧੋਣੇ ਹੁੰਦੇ ਆ ਅਤੇ ਗਿੱਲੇ ਪੈਰ ਵਗੈਰਾ ਲੱਗੀ ਜਾਂਦੇ, ਉੱਪਰ ਪੈੜਾਂ ਜਿਹੀਆਂ ਹੋ ਜਾਂਦੀਆਂ, ਅਤੇ ਪੋਰਚ ਦੇ ਵਿੱਚ ਤਾਂ ਦੁਬਾਰੇ ਵੀ ਲਗਾ ਦੂੰਗੀ।
ਲਓ ਜੀ, ਪੋਚਾ ਲੱਗ ਗਿਆ ਸਾਰੇ ਅਤੇ ਉਸ ਤੋਂ ਬਾਅਦ ਬਸ ਹੁਣ ਥਾਂ ਧੋ ਦਿੰਦੇ ਹੈਗੇ। ਪਹਿਲਾਂ ਲੈਟਰਿਨ ਬਾਥਰੂਮ ਇੱਧਰੋਂ ਧੋ ਦੂੰਗੀ। ਥਾਂ ਇੱਧਰੋਂ ਧੋਤਾ ਗਿਆ ਸੀ, ਉਸ ਤੋਂ ਬਾਅਦ ਪਿਛਲਾ ਵਿਹੜਾ ਵੀ ਧੋ ਲਿਆ ਸੀ ਅਤੇ ਇੱਕ ਵਾਰੀ ਵਾਈਪਰ ਦੇ ਨਾਲ ਖਿੱਚ ਦਿੰਦੀ ਹਾਂ ਪਾਣੀ, ਸੁੱਕ ਜਾਂਦਾ ਨਾਲ ਦੀ ਨਾਲ। ਵੈਸੇ ਤਾਂ ਫਰਸ਼ ਇਹ ਵੀ ਸਾਰਾ ਪਾਟਿਆ ਪਿਆ, ਇਹ ਫਰਸ਼ ਰਹਿੰਦਾ ਨਹੀਂ ਵੈਸੇ ਸੀਮੈਂਟ ਜੀ ਵਾਲਾ, ਜ਼ਿਆਦਾ ਦੇਰ ਕੱਢਦਾ ਨਹੀਂ ਇਹ, ਪਾਣੀ ਵਗੈਰਾ ਪੈਂਦਾ ਰਹਿੰਦਾ ਹੁਣ ਜਦੋਂ ਮੀਂਹ ਆਉਂਦਾ। ਬਾਕੀ ਥਾਂ ਧੋਣੇ ਹੈਗੇ ਅਤੇ ਬਾਕੀ ਇਹ ਧੁੱਪ ਦੇ ਨਾਲ ਵੀ ਫਰਸ਼ ਪਾਟ ਜਾਂਦਾ। ਪੇਪਰ ਦੇ ਨਾਲ ਪਾਣੀ ਖਿੱਚਿਆ ਜਾਂਦਾ, ਨਾਲ ਦੀ ਨਾਲ ਹੀ ਫਰਸ਼ ਸੁੱਕ ਜਾਂਦਾ ਗਾ। ਕੂਲਰ 'ਚ ਵੀ ਪਾਣੀ ਪਾ ਕੇ ਰੱਖਿਆ ਸੀ ਜਿੱਦੇ ਉਹਦੇ ਮੀਂਹ ਆਇਆ। ਵੈਸੇ ਕੂਲਰ ਲਾਉਂਦੇ ਤਾਂ ਹੈ ਨਹੀਂ ਹੁਣ ਰਾਤ ਨੂੰ, ਕਿਉਂਕਿ ਏਸੀ ਦੇ ਵਿੱਚ ਪੈ ਜਾਂਦੇ ਆ ਅਤੇ ਦਿਨੇ ਵੀ ਕੂਲਰ ਜ਼ਿਆਦਾ ਨਹੀਂ ਲਾਉਂਦੇ ਗੇ ਅਤੇ ਕੁਛ ਉਹਦੇ ਮੀਂਹ ਦਾ ਪਾਣੀ ਪੈ ਗਿਆ ਅਤੇ ਇਹਨੂੰ ਵੀ ਖਾਲੀ ਕਰਨ ਵਾਲਾ ਗਾ। ਹੁਣ ਮੈਨੂੰ ਕਾਹਲੀ ਸੀ, ਮੈਨੂੰ ਐਂ ਸੀ ਵੀ ਜਲਦੀ ਜਲਦੀ ਥਾਂ ਧੋ ਕੇ ਅਤੇ ਉਸ ਤੋਂ ਬਾਅਦ ਨਹਾ ਕੇ ਅਤੇ ਧੂਫ ਜੋਤ ਲਗਾਉਣ ਲੱਗ ਗਈ ਮੈਂ। ਧੂਫ ਨੂੰ ਤਾਂ ਬਾਹਰ ਲੋਬੀ ਦੇ ਵਿੱਚ ਹੀ ਰੱਖ ਦਿੰਦੀ ਹੁੰਦੀ ਹਾਂ ਲਗਾ ਕੇ। ਲਓ ਜੀ, ਧੂਫ ਆਪਾਂ ਬਾਹਰ ਲੈ ਜਾਂਦੇ ਲੋਬੀ ਦੇ ਵਿੱਚ, ਇੱਥੇ ਰੱਖ ਦਿੰਦੇ ਹੈਗੇ, ਫਰੈਗਨੈਂਸ ਜੀ ਵਧੀਆ ਆਉਂਦੀ ਹੈਗੀ। ਅਤੇ ਚਾਹ ਅਰਮਾਨ ਦੇ ਪਾਪਾ ਨੇ ਬਣਾ ਲਈ ਸੀਗੀ, ਚਾਹ ਪੀ ਕੇ ਅਤੇ ਉਸ ਤੋਂ ਬਾਅਦ ਮੈਂ ਸਬਜ਼ੀ ਕੱਟ ਲਈ ਸੀਗੀ। ਸੱਤ ਕੁ ਵਜੇ ਲਾਤੀ ਸੀ ਮੈਂ ਧੂਫ ਜੋਤ ਅਤੇ ਸਬਜ਼ੀ ਕੱਟ ਕੇ ਅਤੇ ਇਹ ਪੌਣੇ ਕੁ ਅੱਠ ਵਜੇ ਦਾ ਟਾਈਮ ਹੈਗਾ, ਭਿੰਡੀਆਂ ਬਣਾਉਣੀਆਂ ਸੀਗੀਆਂ। ਭਿੰਡੀਆਂ ਰਾਤ ਮੈਂ ਧੋ ਕੇ ਨਹੀਂ ਸੀ ਰੱਖੀਆਂ, ਤਾਂ ਹੀ ਮੈਂ ਲੇਟ ਹੋ ਗਈ। ਪਹਿਲਾਂ ਭਿੰਡੀਆਂ ਧੋਤੀਆਂ ਅਤੇ ਉਹਨਾਂ ਨੂੰ ਥੋੜ੍ਹਾ ਜਿਹਾ ਸੁੱਕਣ 'ਤੇ ਟਾਈਮ ਲੱਗ ਗਿਆ। ਗਿੱਲੀਆਂ ਜਿਹੀਆਂ ਜੇ ਉਵੇਂ ਕੱਟ ਲੈਂਦੇ ਹਾਂ ਅਤੇ ਫਿਰ ਸਬਜ਼ੀ ਵਧੀਆ ਨਹੀਂ ਬਣਦੀ। ਉਹ ਸਾਢੇ ਕੁ ਅੱਠ ਵਜੇ ਤੱਕ ਰੋਟੀ ਬਣਾਉਣੀ ਹੁੰਦੀ ਹੈ ਮੈਂ, ਅਤੇ ਮੈਨੂੰ ਐਂ ਸੀ ਵੀ ਚਲੋ ਉਦੋਂ ਨੂੰ ਬਣਾ ਹੀ ਲਊਂਗੀ, ਜ਼ਿਆਦਾ ਟਾਈਮ ਨਹੀਂ ਲੱਗਦਾ ਭਿੰਡੀਆਂ ਨੂੰ ਬਣਨ ਦੇ ਵਿੱਚ। ਬਾਕੀ ਐਂ ਹੁੰਦਾ ਜੇ ਟਿਫਨ ਵਗੈਰਾ ਨਾਲ ਜਾਂਦੇ ਉਦੋਂ ਤਾਂ ਥੋੜ੍ਹਾ ਜਿਹਾ ਐਂ ਹੁੰਦਾ ਵੀ ਜਲਦੀ ਬਣਾ ਲਾ ਰੋਟੀ, ਕਿਉਂਕਿ ਟਾਈਮ ਲੱਗ ਜਾਂਦਾ ਟਿਫਨ ਵਗੈਰਾ ਬਣਾਉਣ 'ਤੇ। ਅਤੇ ਭਿੰਡੀਆਂ ਅੱਧਾ ਕਿੱਲੋ ਸੀਗੀਆਂ ਅਤੇ ਪਿਆਜ਼ ਤਾਂ ਕਰਕੇ ਮੈਂ ਜ਼ਿਆਦਾ ਪਾ ਲਏ ਸੀਗੇ ਅਤੇ ਬਸ ਇੰਨੇ ਨਾਲ ਵੀ ਬਸ ਸਵੇਰ ਸਵੇਰ ਦਾ ਹੀ ਸਰੂਗਾ, ਕਿਉਂਕਿ ਸੁੱਕੀ ਸਬਜ਼ੀ ਨਾਲ ਜ਼ਿਆਦਾ ਨਹੀਂ ਸਰਦਾ। ਅਤੇ ਮੈਨੂੰ ਐਂ ਹੁੰਦਾ ਵੀ ਦੁਪਹਿਰ ਤੱਕ ਦਾ ਤਾਂ ਸਰ ਜੇ। ਬਾਕੀ ਮੈਂ ਕੋਸ਼ਿਸ਼ ਕਰਦੀ ਹੁੰਦੀ ਹਾਂ ਡੇਲੀ ਇੱਕ ਟਾਈਮ ਤਾਂ ਮੈਂ ਦਾਲ ਜ਼ਰੂਰ ਬਣਾਉਣੀ ਆ। ਹੁਣ ਅੱਜ ਦੁਪਹਿਰ ਦੇ ਟਾਈਮ 'ਤੇ ਬਣਾ ਦੂੰਗੀ ਦਾਲ, ਕਈ ਵਾਰੀ ਸ਼ਾਮ ਨੂੰ ਬਣਾ ਲੈਂਦੇ ਹੁੰਦੇ। ਅੱਗੇ ਵੈਸੇ ਮੈਨੂੰ ਐਂ ਹੁੰਦਾ ਸੀ ਸਵੇਰ ਵੇਲੇ ਸਬਜ਼ੀ ਬਣਾ ਲੈਂਦੀ ਸੀ, ਸ਼ਾਮ ਤੱਕ ਸਰ ਜਾਂਦਾ ਸੀ, ਪਰ ਹੁਣ ਮੈਂ ਸਬਜ਼ੀ ਘੱਟ ਬਣਾਉਣੀ ਹੁੰਦੀ, ਮੈਨੂੰ ਐਂ ਹੁੰਦਾ ਵੀ ਜਾਂ ਦੁਪਹਿਰ ਤੱਕ ਦਾ ਸਰ ਜੇ ਬਸ। ਦੁਪਹਿਰ ਤੱਕ ਦਾ ਵੀ ਐਂ ਜੇ ਹੋ ਜਾਂਦਾ ਵੀ ਹੁਣ ਸਵੇਰ ਦੇ ਕੰਮ ਕਰਕੇ ਹਟਦੇ ਹਾਂ, ਕਈ ਵਾਰੀ ਇੰਨਾ ਟਾਈਮ ਨਹੀਂ ਲੱਗਦਾ, ਜਿਵੇਂ ਕੱਪੜੇ ਵਗੈਰਾ ਜ਼ਿਆਦਾ ਹੋ ਜਾਂਦੇ ਆ ਧੋਣ ਵਾਲੇ ਜਾਂ ਕੋਈ ਹੋਰ ਕੰਮ ਹੋ ਜਾਂਦਾ, ਫਿਰ ਦੁਪਹਿਰ ਦਾ ਐਂ ਹੁੰਦਾ ਵੀ ਰੋਟੀ ਖਾਣ ਆਉਣਗੇ ਅਤੇ ਕਿਤੇ ਲੇਟ ਨਾ ਹੋ ਜਾਈਏ। ਅਤੇ ਪਰ ਇਹਦੇ ਨਾਲ ਤਾਂ ਅੱਜ ਸਵੇਰ ਦਾ ਹੀ ਸਰੂਗਾ, ਕਿਉਂਕਿ ਜ਼ਿਆਦਾ ਹੈ ਨਹੀਂ ਗੀਆਂ। ਤੇਲ ਪਾ ਲਿਆ ਸੀ ਕੜਾਹੀ ਦੇ ਵਿੱਚ, ਗਰਮ ਹੋ ਗਿਆ ਸੀ, ਅਜਵਾਇਣ ਦਾ ਤੜਕਾ ਲਗਾ ਦਿੰਦੀ ਹੁੰਦੀ ਹਾਂ ਮੈਂ ਭਿੰਡੀਆਂ ਨੂੰ। ਪਿਆਜ਼ ਲਸਣ ਜਿਹੜਾ ਕੱਟ ਕੇ ਰੱਖਿਆ ਸੀ, ਟਮਾਟਰ ਵੀ ਨਾਲ ਹੀ ਪਾਤਾ ਸੀਗਾ ਮੈਂ, ਅਤੇ ਨਾਲ ਨਾਲ ਮੈਂ ਆਟਾ ਗੁੰਨ ਲੂੰਗੀ ਉਹਨੇ ਜਿੰਨਾ ਚਿਰ ਤੜਕਾ ਭੁੱਜਦਾ ਗਾ।
ਸਿਰ ਧੋਤਾ ਸੀ ਅੱਜ ਮੈਂ ਅਤੇ ਵਾਲ ਤਾਂ ਕਰਕੇ ਮੇਰੇ ਖੁੱਲ੍ਹੇ ਸੀ, ਕਲੱਚਰ ਜਿਹਾ ਲਾ ਲਿਆ ਸੀਗਾ। ਅਤੇ ਵੈਸੇ ਗਰਮੀ ਆਉਂਦੀ ਹੈ, ਖੁੱਲ੍ਹੇ ਵਾਲਾਂ ਦੇ ਵਿੱਚ ਤਾਂ ਨਹੀਂ ਰੱਖੇ ਜਾਂਦੇ ਆਪ ਤੋਂ, ਪਰ ਮੈਨੂੰ ਐਂ ਸੀ ਵੀ ਦਸ ਕੁ ਮਿੰਟ ਹਵਾ ਨਿਕਲ ਜੂਗੀ। ਗਿੱਲੇ ਜਿਹੇ ਵੀ ਫਿਰ ਬੰਨ੍ਹ ਲੈਂਦੇ, ਉਹ ਚਿਪਚਿਪੇ ਜਿਹੇ ਲੱਗਣ ਲੱਗ ਜਾਂਦੇ ਆਪ ਨੂੰ। ਵੈਸੇ ਜਦੋਂ ਰੋਟੀ ਸਬਜ਼ੀ ਦਾ ਕਰਦੇ ਹਾਂ ਤਾਂ ਉਦੋਂ ਐਂ ਵੀ ਹੁੰਦਾ ਕਿਤੇ ਵਾਲ ਵਗੈਰਾ ਕੋਈ ਵਿੱਚ ਨਾ ਪੈ ਜੇ। ਵੀਡੀਓ ਹੁਣ ਬਹੁਤ ਲੇਟ ਹੋਣ ਲੱਗ ਗਈਆਂ, ਗੈਪ ਕਾਫੀ ਪੈਣ ਲੱਗ ਗਿਆ, ਵੀਡੀਓ ਨਹੀਂ ਬਣ ਰਹੀ ਮੇਰੇ ਤੋਂ ਕੋਈ। ਕੱਲ੍ਹ ਵੀ ਪਿੰਡ ਗਏ ਸੀ, ਕੱਲ੍ਹ ਵੀ ਕੋਈ ਵੀਡੀਓ ਨਹੀਂ ਬਣਾਈ ਗਈ। ਵੈਸੇ ਤਾਂ ਕਾਫੀ ਦਿਨ ਹੀ ਹੋ ਗਿਆ, ਹੁਣ ਮੈਨੂੰ ਲੱਗਦਾ ਪੰਦਰਾਂ ਵੀਹ ਦਿਨ ਹੀ ਹੋ ਗਏ ਹੋਣਾ, ਕੀ ਕਹਿਣਾ ਵਿੱਚ ਦੀ ਇੱਕ ਅੱਧਾ ਦਿਨ ਵੀਡੀਓ ਆਉਂਦੀ ਹੋਣੀ ਆਪਣੀ। ਵੈਸੇ ਤਾਂ ਹਰ ਵੀਡੀਓ ਦੇ ਵਿੱਚ ਹੀ ਕਹਿ ਦਿੰਦੇ ਹਾਂ ਵੀ ਆਪਾਂ ਕੋਸ਼ਿਸ਼ ਕਰਾਂਗੇ ਰੈਗੂਲਰ ਹੋਣ ਦੀ, ਅਤੇ ਪਰ ਮੈਨੂੰ ਐ ਵੀ ਥੋੜ੍ਹਾ ਜਿਹਾ ਮੌਸਮ ਦਾ ਚੇਂਜ ਹੋ ਜੇ ਵੀ ਫਿਰ ਵੀਡੀਓ ਆਪਾਂ ਰੈਗੂਲਰ ਕਰ ਦਾਂਗੇ। ਗਰਮੀ ਕਰਕੇ ਨਾ ਕਈ ਵਾਰੀ ਬਸ ਐਂ ਹੁੰਦਾ ਵੀ ਭੱਜ ਭਜਾਈ 'ਚ ਜਲਦੀ ਜਲਦੀ ਕੰਮ ਕਰ ਲਈਏ ਅਤੇ ਵੀਡੀਓ ਬਣਾਉਣ ਨੂੰ ਦਿਲ ਨਹੀਂ ਕਰਦਾ, ਕਿਉਂਕਿ ਜਦੋਂ ਵੀਡੀਓ ਬਣਾ ਕੇ ਆਪਾਂ ਕੰਮ ਕਰਦੇ ਹਾਂ ਤਾਂ ਕੰਮਾਂ ਨੂੰ ਥੋੜ੍ਹਾ ਜਿਹਾ ਟਾਈਮ ਲੱਗ ਜਾਂਦਾ ਗਾ। ਬਾਕੀ ਕਈ ਵਾਰੀ ਸਿਹਤ ਵਗੈਰਾ ਠੀਕ ਨਹੀਂ ਹੁੰਦੀ ਅਤੇ ਉਦੋਂ ਵੀ ਬਸ ਮਨ ਨਹੀਂ ਕਰਦਾ ਵੀਡੀਓ ਬਣਾਉਣ ਨੂੰ। ਕਈ ਦਿਨਾਂ ਦਾ ਹੁਣ ਸਰੀਰ ਨੂੰ ਐ ਵੀਕਨੈਸ ਜਿਹੀ ਮਹਿਸੂਸ ਹੋ ਰਹੀ ਸੀ ਅਤੇ ਕੰਮ ਓਨਾ ਹੋ ਨਹੀਂ ਸੀ ਰਿਹਾ ਆਪ ਤੋਂ। ਕਰ ਤਾਂ ਰਹੇ ਸੀ, ਪਰ ਜਿਵੇਂ ਆਪਾਂ ਇੱਕ ਕੰਮ ਕਰ ਲਿਆ ਬੈਠ ਗਏ ਅਤੇ ਉਸ ਤਰ੍ਹਾਂ ਫਿਰ ਐਂ ਹੁੰਦਾ ਵੀ ਚਲੋ ਵੀਡੀਓ ਕੀ ਬਣਾਉਣੀ ਹੈਗੀ। ਕਿੱਥੇ ਜੇ ਸਰੀਰ ਸੈੱਟ ਹੋਵੇ ਤਾਂ ਆਪਾਂ ਲਗਾਤਾਰ ਆਪਾਂ ਕੰਮ ਕਰ ਲੈਂਦੇ ਹੈਗੇ। ਅਰਮਾਨ ਵੀ ਨਹਾ ਲਿਆ ਸੀਗਾ ਅਤੇ ਦੁੱਧ ਲੈਣ ਚਲਾ ਗਿਆ ਸੀਗਾ। ਜਦੋਂ ਮੈਂ ਰੋਟੀ ਲੱਗਣਾ ਅਤੇ ਦੁੱਧ ਲੈ ਕੇ ਆ ਜਾਊ। ਕਈ ਵਾਰੀ ਫਾਟਕ ਵਗੈਰਾ ਲੱਗ ਜਾਂਦਾ, ਦੁੱਧ ਤਾਂ ਵੈਸੇ ਸਾਨੂੰ ਇੱਥੋਂ ਵੀ ਮਿਲ ਜਾਂਦਾ ਵੀ, ਕਿਉਂਕਿ ਆਪਾਂ ਤਾਂ ਮੁੱਲ ਦਾ ਹੀ ਲੈਣਾ ਗਾ, ਅਤੇ ਪਰ ਥੋੜ੍ਹਾ ਜਿਹਾ ਉੱਥੋਂ ਬਾਜ਼ਾਰ ਦੇ ਵਿੱਚੋਂ ਤਾਂ ਲੈ ਕੇ ਆਉਣੇ ਹੁੰਦੇ ਵੀ ਉੱਥੋਂ ਵਧੀਆ ਮਿਲ ਜਾਂਦਾ ਦੁੱਧ। ਲਓ ਜੀ, ਤੜਕਾ ਭੁੱਜ ਗਿਆ ਸੀ ਅਤੇ ਭਿੰਡੀਆਂ ਜਿਹੜੀਆਂ ਕੱਟ ਕੇ ਰੱਖੀਆਂ ਸੀ ਉਹ ਵੀ ਪਾ ਤੀਆਂ ਮੈਂ। ਆਟਾ ਗੁੰਨ ਕੇ ਅਤੇ ਇਹਨੂੰ ਸਾਈਡ 'ਤੇ ਕਰ ਦੂੰਗੀ। ਮਸਾਲੇ ਹਜੇ ਨਹੀਂ ਪਾਉਂਦੀ ਗੀ, ਇਸੇ ਤਰ੍ਹਾਂ ਬਸ ਮੈਂ ਭਿੰਡੀਆਂ ਮਿਕਸ ਕਰਕੇ ਤੜਕੇ ਦੇ ਵਿੱਚ ਅਤੇ ਮੀਡੀਅਮ ਗੈਸ 'ਤੇ ਢੱਕ ਕੇ ਪੰਜ ਸੱਤ ਮਿੰਟ ਪਕਾ ਲੂੰਗੀ ਇਹਨਾਂ ਨੂੰ। ਕੇਰਾਂ ਢੱਕ ਕੇ ਪਕਾ ਲੈਂਦੀ ਹੁੰਦੀ ਮੈਂ, ਥੋੜ੍ਹੀਆਂ ਜਿਹੀਆਂ ਭਿੰਡੀਆਂ ਪੱਕ ਜਾਂਦੀਆਂ ਅਤੇ ਉਸ ਤੋਂ ਬਾਅਦ ਮਸਾਲੇ ਪਕਾ ਕੇ ਅਤੇ ਆਪਾਂ ਉੱਪਰੋਂ ਢੱਕਣ ਚੱਕ ਕੇ ਅਤੇ ਫਿਰ ਬਣਾ ਲਾਂਗੇ। ਫਿਰ ਵਧੀਆ ਸੁੱਕੀਆਂ ਸੁੱਕੀਆਂ ਜਿਹੀਆਂ ਬਣ ਜਾਂਦੀਆਂ ਹੈਗੀਆਂ। ਪਹਿਲਾਂ ਬਸ ਪੰਜ ਸੱਤ ਮਿੰਟ ਮੈਂ ਇਹਨਾਂ ਨੂੰ ਢੱਕ ਕੇ ਪਕਾ ਲੈਂਦੀ ਹੁੰਦੀ, ਜਿਹਦੇ ਨਾਲ ਜਲਦੀ ਪੱਕ ਜਾਂਦੀਆਂ ਇਹ। ਆਟਾ ਗੁੰਨ ਕੇ ਅਤੇ ਬਰਤਨ ਪਏ ਥੋੜ੍ਹੇ ਜਿਹੇ ਅਤੇ ਇਹ ਚੱਕ ਦੂੰਗੀ ਰੋਟੀ ਲੱਗਣ ਤੋਂ ਪਹਿਲਾਂ। ਬਾਕੀ ਕੋਈ ਹੋਰ ਚੱਕ ਰੱਖ ਤਾਂ ਹੁੰਦੀ ਰਹਿੰਦੀ, ਛੋਟਾ ਮੋਟਾ ਕੰਮ ਆ, ਅਤੇ ਸਾਰੇ ਕੰਮਾਂ 'ਦੀ ਤਾਂ ਵੀਡੀਓ ਵੀ ਨਹੀਂ ਬਣਾਈ ਜਾਂਦੀ ਗੀ। ਅਤੇ ਵਾਸ਼ਿੰਗ ਮਸ਼ੀਨ ਮੈਂ ਹਜੇ ਨਹੀਂ ਲਗਾਈ, ਫਿਰ ਰੋਟੀ ਲੱਗਣ ਤੋਂ ਪਹਿਲਾਂ ਲਗਾ ਦੂੰਗੀ। ਫਿਰ ਐਂ ਹੁੰਦਾ ਵੀ ਜਦੋਂ ਵਾਸ਼ਿੰਗ ਮਸ਼ੀਨ ਲਗਾ ਦਿੰਦੇ ਹੈਗੇ ਅਤੇ ਵਾਰੀ ਵਾਰੀ ਫਿਰ ਕੱਪੜੇ ਉਹਦੇ ਵਿੱਚੋਂ, ਕਿਉਂਕਿ ਜ਼ਿਆਦਾ ਕੱਪੜੇ ਕਰਕੇ ਅਤੇ ਤਿੰਨ ਚਾਰ ਲੋਟ ਲੱਗ ਜਾਣਗੇ, ਫਿਰ ਕੰਮ ਛੱਡ ਕੇ ਜਾਣਾ ਪੈਂਦਾ, ਇੱਧਰੋਂ ਰੋਟੀ ਬੰਨੇ ਅਤੇ ਮੈਨੂੰ ਐਂ ਹੁੰਦਾ ਵੀ ਚਲੋ ਫਿਰ ਬਾਅਦ ਦੇ ਵਿੱਚ ਹੀ ਲਗਾ ਲੂੰਗੀ। ਜੇ ਤਾਂ ਸੁਬਾਹ ਜਲਦੀ ਲਗਾ ਦਾਂ ਤਾਂ ਫਿਰ ਤਾਂ ਠੀਕ ਰਹਿੰਦਾ ਗਾ, ਫਿਰ ਇੱਕ ਕੰਮ ਹੀ ਹੁੰਦਾ ਜਾਂ ਤਾਂ ਝਾੜੂ ਪੋਚੇ ਦਾ ਹੁੰਦਾ ਸੁਬਾਹ ਜਲਦੀ ਅਤੇ ਜਾਂ ਫਿਰ ਕੱਪੜੇ ਧੋਤੇ ਜਾਂਦੇ ਹੈਗੇ। ਕੱਪੜਿਆਂ ਦਾ ਐਂ ਹੁੰਦਾ ਵੀ ਜੇ ਬਾਅਦ ਦੇ ਵਿੱਚ ਧੋਣੇ ਤਾਂ ਸਾਰੇ ਧੋਤੇ ਜਾਂਦੇ ਜਦੋਂ ਹੁਣ ਨਹਾ ਲੈਂਦੇ। ਵੈਸੇ ਤਾਂ ਬੇਸ਼ੱਕ ਸ਼ਾਮ ਨੂੰ ਆ ਕੇ ਕੱਪੜੇ ਬਦਲਦੇ ਕੰਮ ਤੋਂ, ਅਤੇ ਪਰ ਜਿਹੜੇ ਰਾਤ ਨੂੰ ਕੱਪੜੇ ਪਾਏ ਹੁੰਦੇ ਆ ਅਤੇ ਉਹ ਵੀ ਐਂ ਹੁੰਦਾ ਵੀ ਚਲੋ ਧੋ ਦਈਏ।
ਲਓ ਜੀ, ਆਟਾ ਵੀ ਗੁੰਨ ਲਿਆ ਅਤੇ ਹੁਣ ਬਰਤਨ ਪਏ ਆ ਥੋੜ੍ਹੇ ਜਿਹੇ ਜਿਹੜੇ, ਅਤੇ ਇਹ ਵੀ ਚੱਕ ਦਿੰਦੇ ਹੈਗੇ। ਬਰਤਨ ਵੀ ਚੱਕਤੇ ਸੀਗੇ ਅਤੇ ਉਸ ਤੋਂ ਬਾਅਦ ਹੁਣ ਮਸਾਲੇ ਪਾ ਦਿੰਦੇ ਆਪਾਂ ਇਸ ਦੇ ਵਿੱਚ। ਮਸਾਲੇ ਬਸ ਜਿਹੜੇ ਆਪਣੇ ਘਰੇ ਹੁੰਦੇ ਆ ਬੇਸਿਕ ਜਿਹੇ ਮਸਾਲੇ, ਹਲਦੀ, ਲਾਲ ਮਿਰਚ, ਨਮਕ, ਧਨੀਆ ਪਾਊਡਰ, ਹੋਰ ਕੋਈ ਜ਼ਿਆਦਾ ਆਪਾਂ ਐਕਸਟਰਾ ਮਸਾਲੇ ਨਹੀਂ ਪਾਉਂਦੇ ਗੇ। ਕਿਉਂਕਿ ਕਦੇ ਕਦੇ ਤਾਂ ਐਂ ਹੁੰਦਾ ਵੀ ਜ਼ਿਆਦਾ ਕਈ ਵਾਰੀ ਆਪਾਂ ਕਿਸੇ ਦਾਲਾਂ ਸਬਜ਼ੀਆਂ ਦੇ ਵਿੱਚ ਖੜੇ ਮਸਾਲੇ ਵੀ ਪਾ ਲੈਂਦੇ ਹਾਂ ਅਤੇ ਪਰ ਡੇਲੀ ਤਾਂ ਆਪਾਂ ਬਸ ਇਹੀ ਬੇਸਿਕ ਜਿਹੇ ਮਸਾਲੇ ਪਾਉਣੇ ਹੈਗੇ, ਕਿਉਂਕਿ ਜ਼ਿਆਦਾ ਮਸਾਲੇ ਵੀ ਠੀਕ ਨਹੀਂ ਆਪਣੀ ਸਿਹਤ ਦੇ ਲਈ। ਖਾ ਤਾਂ ਲੈਂਦੇ ਹਾਂ, ਫਿਰ ਐਸੜ ਤਾਂ ਹੁਣ ਹਰ ਇੱਕ ਦੇ ਬੱਚਿਆਂ ਦੇ ਵੀ ਬਣਨ ਲੱਗ ਗਿਆ, ਐਸੜ ਤਾਂ ਆਪਦੇ ਤਾਂ ਬਣਨਾ ਹੀ ਬਣਨਾ ਗਾ। ਮਿਕਸ ਕਰਕੇ ਇਹਨੂੰ ਅਤੇ ਮੈਂ ਵਾਸ਼ਿੰਗ ਮਸ਼ੀਨ ਲਗਾ ਆਉਂਗੀ ਅਤੇ ਬਾਅਦ ਦੇ ਵਿੱਚ ਹੀ ਰੋਟੀ ਲੱਗੂਗੀ। ਵੈਸੇ ਡੇਲੀ ਰੂਟੀਨ ਇੱਕੋ ਜਿਹਾ ਤਾਂ ਨਹੀਂ ਰਹਿੰਦਾ ਗਾ, ਜਿਵੇਂ ਮੈਨੂੰ ਠੀਕ ਲੱਗਦਾ ਉਸ ਹਿਸਾਬ ਨਾਲ ਆਪਾਂ ਕੰਮ ਕਰ ਲੈਂਦੇ ਹੁੰਦੇ ਹੈਗੇ। ਕਿਉਂਕਿ ਰੋਟੀ ਦਾ ਤਾਂ ਟਾਈਮ ਚਲੋ ਐਂ ਹੁੰਦਾ ਵੀ ਕੰਮ 'ਤੇ ਜਾਣਾ, ਸਾਢੇ ਕੁ ਅੱਠ ਵਜੇ ਨੂੰ ਰੋਟੀ ਤਾਂ ਰੈਡੀ ਕਰ ਦਿੰਦੇ ਹਾਂ, ਬਾਕੀ ਰੋਟੀ ਟੁੱਕ ਦਾ ਤਾਂ ਹਰੇਕ ਦੇ ਘਰੇ ਹੁਣ ਤਿੰਨੇ ਟਾਈਮ ਦਾ ਅਤੇ ਸੇਮ ਹੀ ਰੂਟੀਨ ਹੁੰਦਾ ਗਾ ਅਤੇ ਬਾਕੀ ਜਿਵੇਂ ਠੀਕ ਲੱਗਦਾ ਅਤੇ ਉਸ ਹਿਸਾਬ ਨਾਲ ਆਪਾਂ ਕੰਮ ਕਰ ਲੈਂਦੇ ਹੁੰਦੇ ਹਾਂ। ਸਵੇਰ ਦੇ ਟਾਈਮ 'ਤੇ ਕਈ ਵਾਰੀ ਜਲਦੀ ਉੱਠਿਆ ਜਾਂਦਾ ਅਤੇ ਕਈ ਵਾਰੀ ਜਲਦੀ ਉੱਠ ਕੇ ਵੀ ਕੰਮ ਨਹੀਂ ਹੁੰਦੇ ਗੇ। ਅਤੇ ਵੈਸੇ ਬਸ ਐਂ ਹੁੰਦਾ ਵੀ ਜੇ ਇੱਕ ਵਾਰੀ ਸਾਫ਼ ਸਫਾਈ ਹੋ ਜੇ ਅਤੇ ਫਿਰ ਬਾਅਦ ਦੇ ਵਿੱਚ ਕੰਮ ਜਿੰਨਾ ਮਰਜ਼ੀ ਆਪਾਂ ਕੱਪੜੇ ਜਿੰਨੇ ਮਰਜ਼ੀ ਹੋਣ, ਮੈਨੂੰ ਕੋਈ ਟੈਨਸ਼ਨ ਨਹੀਂ ਵੀ ਮੈਂ ਕੱਪੜੇ ਧੋਣੇ ਹੈਗੇ। ਅਤੇ ਜੇ ਇਹੀ ਮੈਂ ਝਾੜੂ ਪੋਚਾ ਵੀ ਪਹਿਲਾਂ ਨਾ ਕੀਤਾ ਹੁੰਦਾ ਅਤੇ ਬਾਅਦ ਦੇ ਵਿੱਚ ਬਸ ਮੈਨੂੰ ਐਂ ਲੱਗੀ ਜਾਣਾ ਸੀਗਾ ਵੀ ਸਾਰਾ ਕੰਮ ਮੇਰਾ ਪਿਆ ਗਾ। ਕਿਉਂਕਿ ਹੁਣ ਰੋਟੀ ਬਣ ਜੂਗੀ, ਰੋਟੀ ਤੋਂ ਬਾਅਦ ਬਸ ਕੱਪੜਿਆਂ ਦਾ ਹੀ ਕੰਮ ਆਗਾ ਅਤੇ ਕੱਪੜੇ ਧੋ ਲਾਂਗੇ ਹੌਲੀ ਹੌਲੀ। ਵਾਸ਼ਿੰਗ ਮਸ਼ੀਨ ਮੈਂ ਲਗਾ ਇਸ 'ਤੇ ਰੋਟੀ ਲੱਗ ਗਈ ਸੀ ਅਤੇ ਅਰਮਾਨ ਵੀ ਬਸ ਦੁੱਧ ਲੈ ਕੇ ਆ ਗਿਆ ਸੀਗਾ। ਅੱਜ ਟਾਈਮ ਲਾ ਆਇਆ ਸੀਗਾ। ਕੱਲ੍ਹ ਤਾਂ ਦੁੱਧ ਵੀ ਸ਼ਾਮ ਨੂੰ ਲੈ ਕੇ ਆਏ ਸੀ ਅਸੀਂ, ਕਿਉਂਕਿ ਸੁਬਾਹ ਅਸੀਂ ਸਾਢੇ ਕੁ ਅੱਠ ਵਜੇ ਚਲੇ ਗਏ ਸੀਗੇ ਅਤੇ ਸ਼ਾਮ ਨੂੰ ਛੇ ਵਜੇ ਆਏ ਸੀ ਅਤੇ ਆਉਂਦੇ ਹੋਏ ਦੁੱਧ ਫੜ ਲਿਆਏ ਸੀਗੇ, ਪਿੰਡ ਚਲੇ ਗਏ ਸੀਗੇ। ਕਾਫੀ ਦਿਨ ਹੀ ਹੋ ਗਏ ਸੀ ਸਾਨੂੰ ਸੋਚਦਿਆਂ ਨੂੰ ਪਿੰਡ ਜਾਣ ਦਾ ਅਤੇ ਬੱਚੇ ਵੀ ਕਹਿ ਰਹੇ ਸੀਗੇ ਜਾਣਾ ਗਾ। ਅਤੇ ਕੱਲ੍ਹ ਬਸ ਐਂ ਸੀ ਵੀ ਚਲੋ ਜਾ ਆਏਗੀ। ਗਰਮੀ ਕਰਕੇ ਵੈਸੇ ਮਨ ਹੀ ਨਹੀਂ ਸੀ ਕਰਦਾ ਜਾਣ ਨੂੰ, ਘਰੋਂ ਨਿਕਲਣ ਨੂੰ ਦਿਲ ਨਹੀਂ ਕਰਦਾ, ਆਪ ਨੂੰ ਵੀ ਔਖਾ ਅਤੇ ਅਗਾਂਹ ਅਗਲਿਆਂ ਨੂੰ ਵੀ ਔਖਾ ਹੋ ਜਾਂਦਾ ਕਿਚਨ ਦੇ ਵਿੱਚ, ਬਹੁਤ ਔਖਾ ਲੱਗਦਾ, ਆਪਦੇ ਵਰਗੇ ਹੁੰਦੇ ਆ ਸਾਰੇ। ਅਤੇ ਪਰ ਜਾਵਾਈ ਵੀ ਬਣੀ ਆ, ਜਿੱਥੇ ਨਹੀਂ ਸਰਦਾ ਉੱਥੇ ਜਾਣਾ ਵੀ ਪੈਂਦਾ ਗਾ। ਕਿਚਨ ਦੇ ਵਿੱਚ ਤਾਂ ਹੁਣ ਜੇ ਦੇਖੀਏ ਤਾਂ ਆਪਦਾ ਹੀ ਕਰਨਾ ਔਖਾ ਲੱਗਦਾ ਅਤੇ ਜਦੋਂ ਚਾਰ ਜਾਣੇ ਆ ਜਾਂਦੇ ਆ ਤਾਂ ਉਹ ਤਾਂ ਹੋਰ ਵੀ ਬਹੁਤ ਔਖਾ ਹੋ ਜਾਂਦਾ, ਖਾਸ ਕਰਕੇ ਜਿੱਥੇ ਇੱਕ ਜਾਣਾ ਹੋਵੇ ਕੰਮ ਕਰਨ ਵਾਲਾ, ਉੱਥੇ ਤਾਂ ਬਹੁਤ ਔਖਾ ਹੋ ਜਾਂਦਾ ਗਾ।
ਇਕੱਲੇ ਬੰਦੇ ਨੂੰ ਤਾਂ ਕੰਮ ਬਹੁਤ ਔਖੇ ਹੋ ਜਾਂਦੇ ਆ ਕਰਨੇ ਫਿਰ। ਅਤੇ ਕਰਦਾ ਤਾਂ ਭਾਵੇਂ ਆਪਾਂ ਹੈਗੇ ਹਾਂ, ਆਪਾਂ ਵੀ ਕਰਦੇ, ਜੇ ਕੋਈ ਆਇਆ ਗਿਆ ਆਉਂਦਾ ਅਤੇ ਪਰ ਆਪਦੇ ਤੋਂ ਸੋਚ ਕੇ ਐਂ ਲੱਗਦਾ ਵੀ ਜਿਵੇਂ ਆਪ ਨੂੰ ਐਂ ਕਈ ਵਾਰੀ ਦਿੱਕਤ ਹੁੰਦੀ ਆ ਅਤੇ ਅਗਲੇ ਨੂੰ ਵੀ ਔਖਾ ਲੱਗਦਾ ਗਰਮੀ ਦੇ ਵਿੱਚ। ਆਪਣੇ ਵੀ ਔਖਾ ਹੋਣਾ, ਆਪ ਤਾਂ ਜਾ ਕੇ ਬੈਠ ਜਾਂਗੇ ਜਾ ਕੇ ਏਸੀ ਥੱਲੇ, ਅਤੇ ਅਗਲੇ ਨੇ ਜਿਹਨੇ ਕਿਚਨ ਦੇ ਵਿੱਚ ਕੰਮ ਕਰਨਾ ਅਤੇ ਉਹਨੂੰ ਔਖਾ ਗਾ। ਅਤੇ ਇੱਥੇ ਅਰਮਾਨ ਦੇ ਪਾਪਾ ਚਾਹ ਪੂਣੀ ਕੱਢ ਰਹੇ ਸੀਗੇ ਇਹਦੇ ਵਿੱਚੋਂ ਦੁੱਧ ਪਾਉਣ ਲਈ। ਉਹ ਪਲਾਸਟਿਕ ਦੀ ਰੱਖੀ ਹੋਈ ਆ ਅਲੱਗ, ਅਤੇ ਉਹਦੇ ਵਿੱਚੋਂ ਦੁੱਧ ਬਸ ਇੱਕ ਵਾਰੀ ਦੁੱਧ ਪੁਣ ਕੇ ਅਤੇ ਬਾਅਦ ਦੇ ਵਿੱਚ ਹੀ ਗਰਮ ਕਰਦੇ ਹੁੰਦੇ ਹੈਗੇ। ਕਈ ਵਾਰੀ ਡੱਕੇ ਡੋਲੇ ਵਗੈਰਾ ਵਿੱਚ ਹੁੰਦੇ ਆ ਕਿ ਜਦੋਂ ਪਸ਼ੂ ਚੋਂਦੇ ਆ ਅਤੇ ਪੂਛ ਮਾਰਦੇ ਆ ਅਤੇ ਤੂੜੀ ਵਗੈਰਾ ਹੁੰਦੀ ਹੈ ਜਿਹੜੀ, ਅਤੇ ਉਹ ਪੈ ਜਾਂਦੀ ਹੈ ਵਿੱਚ। ਮੈਨੂੰ ਐ ਸੀ, ਮੈਂ ਇਹਨਾਂ ਨੂੰ ਕਹਿ ਤਾ ਮੈਂ ਦੁੱਧ ਕੱਢ ਦਿਓ ਵੀ ਰੋਟੀ ਬਣਾਉਂਦੇ ਬਣਾਉਂਦੇ ਨਾਲ ਨਾਲ ਗਰਮ ਹੋ ਜਾਊਗਾ, ਨਹੀਂ ਫਿਰ ਬਾਅਦ ਦੇ ਵਿੱਚ ਜਦੋਂ ਮੈਂ ਬਰਤਨ ਚੱਕਦੀ ਹੁੰਦੀ ਹਾਂ ਰੋਟੀ ਵਾਲੇ ਅਤੇ ਉਦੋਂ ਗਰਮ ਕਰਦੀ ਹੁੰਦੀ ਹਾਂ। ਪਰ ਜੇ ਐਂ ਹੁੰਦਾ ਵੀ ਟਾਈਮ ਨਾਲ ਗਰਮ ਕਰਕੇ ਰੱਖਿਆ ਹੋਵੇ ਉਬਾਲਾ ਦਵਾ ਕੇ, ਅਤੇ ਬਾਅਦ ਦੇ ਵਿੱਚ ਜਦੋਂ ਠੰਡਾ ਹੋ ਜਾਂਦਾ ਫਰਿੱਜ 'ਚ ਰੱਖਿਆ ਜਾਂਦਾ ਗਾ, ਨਹੀਂ ਓਨਾ ਚਿਰ ਫਿਰ ਬਾਹਰ ਪਿਆ ਰਹਿੰਦਾ ਗਾ। ਅਤੇ ਇਕੱਲੇ ਦੁੱਧ ਨੂੰ ਉਬਾਲਾ ਦਵਾਉਣ ਵਾਸਤੇ ਤਾਂ ਬਹੁਤ ਔਖਾ ਲੱਗਦਾ ਕਿਚਨ ਦੇ ਵਿੱਚ ਖੜ੍ਹਨਾ। ਬਸ ਐਂ ਹੁੰਦਾ ਵੀ ਜਦੋਂ ਕੋਈ ਕੰਮ ਕਰਦੇ ਹਾਂ ਅਤੇ ਨਾਲ ਦੀ ਨਾਲ ਹੀ ਗੈਸ 'ਤੇ ਤਾਂ ਜਿਹੜਾ ਕੰਮ ਕਰਨਾ ਹੋ ਜੇ। ਹੁਣ ਰੋਟੀ ਬਣਾਉਂਦੇ ਬਣਾਉਂਦੇ ਚਲੋ ਦੁੱਧ ਗਰਮ ਹੋ ਜਾਊਗਾ। ਰੋਟੀ ਬਣਾ ਲਈ ਸੀ ਅਤੇ ਖਾ ਵੀ ਲਈ ਸੀ ਸਾਰਿਆਂ ਨੇ, ਅਤੇ ਇਹ ਮੈਂ ਆਪਣੀ ਰੋਟੀ ਪਾ ਲਈ ਸੀਗੀ। ਬਹੁਤ ਟੇਸਟੀ ਬਣੀਆਂ ਸੀ ਭਿੰਡੀਆਂ। ਅਤੇ ਉਸ ਤੋਂ ਬਾਅਦ ਕਿਚਨ ਸਾਰੀ ਕਲੀਨ ਕਰਤੀ ਸੀ। ਸਾਢੇ ਕੁ ਨੌ ਵਜੇ ਦਾ ਟਾਈਮ ਸੀਗਾ ਇੱਥੇ। ਕਿਚਨ ਦੇ ਵਿੱਚ ਪੋਚਾ ਮੈਂ ਦੁਬਾਰਾ ਲਾ ਤਾ ਸੀਗਾ, ਕਿਉਂਕਿ ਰੋਟੀ ਬਣਾਉਣੇ ਆ ਮਾੜਾ ਮੋਟਾ ਆਟਾ ਵਗੈਰਾ ਡਿੱਗਦਾ ਅਤੇ ਬਾਕੀ ਬਰਤਨ ਚੱਕੇ ਸੀ, ਪਾਣੀ ਦੇ ਛਿੱਟੇ ਵਗੈਰਾ ਵੀ ਹੋ ਜਾਂਦੇ ਆ। ਅਤੇ ਉਸ ਤੋਂ ਬਾਅਦ ਬੈੱਡ ਸ਼ੀਟਾਂ ਮੈਨੂੰ ਆਇਆ ਸੀ ਵੀ ਚਲੋ ਇਹ ਵੀ ਚੱਕਦਾ। ਕੱਪੜੇ ਤਾਂ ਵੈਸੇ ਪਾਉਣ ਵਾਲੇ ਸੀਗੇ ਜ਼ਿਆਦਾ ਅੱਜ, ਅਤੇ ਪਰ ਜੇ ਚੱਕਾਂ ਦੀਆਂ ਕਰਦੀ ਨੇ ਅਤੇ ਮੈਂ ਹੋ ਗਿਆ ਵੀ ਚਲੋ ਕੱਪੜੇ ਧੋਣੇ, ਹੋਰ ਤਾਂ ਕੋਈ ਕੰਮ ਹੈ ਨਹੀਂ ਗਾ ਹੁਣ। ਗੱਦੇ ਵੀ ਨੀਚੇ ਲਾਹ ਕੇ ਅਤੇ ਇੱਕ ਵਾਰੀ ਉੱਪਰ ਕੱਪੜਾ ਮਾਰ ਦੂੰਗੀ। ਬੈੱਡ ਦੇ ਉੱਪਰ ਮਾੜਾ ਮੋਟਾ ਰੇਤਾ ਮਿੱਟੀ ਹੋ ਹੀ ਜਾਂਦਾ ਗਾ। ਇੱਥੇ ਪ੍ਰਭ ਆ ਗਈ ਸੀ, ਇਹਨੇ ਸਿਰ ਧੋਤਾ ਸੀਗਾ ਕਿਉਂਕਿ ਕੱਲ੍ਹ ਚਲੇ ਗਏ ਸੀ ਪਿੰਡ ਅਤੇ ਕੱਲ੍ਹ ਨਹੀਂ ਇਹ ਤੋਂ ਧੋਤਾ ਗਿਆ ਸੀਗਾ। ਅਤੇ ਮੈਨੂੰ ਕਹਿ ਰਹੀ ਸੀ, ਕਹਿੰਦੀ ਮੰਮਾ ਮੇਰੇ ਤੇਲ ਲਾ ਦਿਓ। ਮੈਂ ਇਹਨੂੰ ਕਿਹਾ ਇੱਕ ਵਾਰੀ ਬੈੱਡ ਸ਼ੀਟਾਂ ਚੱਕ ਕੇ ਮੈਂ ਲਾਇਆ ਮੈਂ ਵਾਸ਼ਿੰਗ ਮਸ਼ੀਨ, ਕਿਉਂਕਿ ਪਾਉਣ ਵਾਲੇ ਕੱਪੜੇ ਉਹ ਮਸ਼ੀਨ ਦੇ ਵਿੱਚੋਂ ਮੈਂ ਕੱਢ ਲਏ ਸੀ। ਹਜੇ ਵੈਸੇ ਮੈਂ ਪਾਣੀ ਦੇ ਵਿੱਚ ਤਾਂ ਨਹੀਂ ਝੱਲੇ ਸੀਗੇ ਅਤੇ ਊਂ ਕੱਢ ਕੇ ਰੱਖਤੇ ਸੀ। ਮੈਨੂੰ ਐਂ ਸੀ ਵੀ ਚਲੋ ਬੈੱਡ ਸ਼ੀਟਾਂ ਲਗਾ ਦੂੰਗੀ, ਅਤੇ ਇਹਨੂੰ ਮੈਂ ਕਿਹਾ ਸੀ ਤੇਰੇ ਬਾਅਦ ਦੇ ਵਿੱਚ ਲਗਾਉਣੀ ਆ ਤੇਲ, ਮੈਂ ਇੱਕ ਵਾਰੀ ਬੈੱਡ ਸ਼ੀਟਾਂ ਬਸ ਚੇਂਜ ਕਰਦਾ। ਵੈਸੇ ਇੱਧਰਲੇ ਰੂਮ ਦੇ ਵਿੱਚ ਤਾਂ ਕੋਈ ਨਹੀਂ ਬਹਿੰਦਾ ਗਾ, ਦਿਨੇ ਵੀ ਨਹੀਂ ਅਤੇ ਰਾਤ ਨੂੰ ਵੀ ਨਹੀਂ ਇੱਧਰ ਤਾਂ ਕੋਈ ਬਹਿੰਦਾ, ਕਿਉਂਕਿ ਗਰਮੀ ਬਹੁਤ ਆ, ਜਦੋਂ ਕੋਈ ਦਿਨੇ ਹੀ ਨਹੀਂ ਬਹਿੰਦਾ ਅਤੇ ਰਾਤ ਨੂੰ ਤਾਂ ਇੱਥੇ ਬੈਠਣਾ ਹੀ ਕਿਹਨੇ ਹੈਗਾ। ਅਤੇ ਬਸ ਐਂ ਹੁੰਦਾ ਵੀ ਜਦੋਂ ਦੂਸਰੇ ਰੂਮ ਦੀ ਬੈੱਡ ਸ਼ੀਟ ਚੇਂਜ ਕਰਦੀ ਹੁੰਦੀ ਆ ਅਤੇ ਇਹਨੂੰ ਵੀ ਨਾਲ ਚੇਂਜ ਕਰ ਦਿੰਦੀ ਹੈਗੀ। ਲਓ ਜੀ, ਇੱਧਰਲੇ ਰੂਮ ਦੇ ਤਾਂ ਬੈੱਡ ਸ਼ੀਟ ਆਪਾਂ ਚੇਂਜ ਕਰਤੀ, ਹੁਣ ਦੂਸਰੇ ਰੂਮ ਦੇ ਵਿੱਚ ਚੱਲਦੇ ਆਂਗੇ। ਪ੍ਰਭ ਨੂੰ ਵੀ ਹੁਣ ਕਾਹਲੀ ਹੋਈ ਪਈ ਸੀ, ਕਹਿੰਦੀ ਮੰਮਾ ਮੇਰੇ ਤੇਲ ਲਗਾ ਦਿਓ ਸਿਰ 'ਤੇ।
ਲਓ ਜੀ, ਹੁਣ ਵਾਰੀ ਆ ਗਈ ਹੈ ਦੂਸਰੇ ਰੂਮ ਦੀ ਤੇ ਇੱਧਰੋਂ ਵੀ ਬੈੱਡ ਸ਼ੀਟ ਮੈਂ ਚੇਂਜ ਕਰ ਦਿੰਦੀ ਹਾਂ ਤੇ ਡਸਟਿੰਗ ਵੀ ਕਰ ਆਈ ਸੀ ਮੈਂ ਉੱਧਰਲੇ ਰੂਮ ਦੇ ਵਿੱਚ ਨਾਲ ਦੀ ਨਾਲ, ਵੀਡੀਓ ਨਹੀਂ ਬਣਾਈ ਸੀਗੀ ਉੱਧਰੋਂ ਮੈਂ ਤੇ ਫਿਰ ਵੀਡੀਓ ਬਹੁਤ ਜ਼ਿਆਦਾ ਲੰਬੀ ਹੋ ਜਾਣੀ ਸੀ ਨਹੀਂ ਤਾਂ। ਉਮੀਦ ਕਰਦੇ ਤੁਹਾਨੂੰ ਸਾਡੀ ਅੱਜ ਦੀ ਵੀਡੀਓ ਪਸੰਦ ਆਈ ਹੋਊਗੀ। ਜੇਕਰ ਪਸੰਦ ਆਈ ਹੈ, ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਨਾ ਜੀ। ਜੇਕਰ ਆਪਣੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਮਿਲਾਂਗੇ ਆਪਾਂ ਤੁਹਾਨੂੰ ਕਿਸੇ ਹੋਰ ਨਵੀਂ ਵੀਡੀਓ ਦੇ ਨਾਲ। ਧੰਨਵਾਦ ਜੀ।